ਪਲੀਜ਼ ਮੇਰੀ ਮੰਮੀ ਦਾ ਇਲਾਜ ਕਰਾ ਦਿਓ। ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ। ਨਾ ਸਾਡਾ ਭਰਾ ਏ, ਚਾਰ ਅਸੀਂ ਭੈਣਾਂ ਹੀ ਭੈਣਾਂ। ਜੇ ਸਾਡਾ ਭਰਾ ਹੁੰਦਾ, ਮੇਰੀ ਮੰਮੀ ਦਾ ਇਲਾਜ ਤਾਂ ਕਰਾ ਦਿੰਦਾ, ਬਣ ਦਿੰਦਾ।
ਸੰਗਤ ਜੀ, ਅੱਜ ਆ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਵੱਲ ਵੇਖ ਕੇ ਵੀਡੀਓ ਨੂੰ ਸਕਿਪ ਨਾ ਕਰਿਓ ਜੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੇ ਕਿ ਅੱਜ ਇਹ ਛੋਟੀਆਂ-ਛੋਟੀਆਂ ਮਾਸੂਮ ਬੱਚੀਆਂ ਤੁਹਾਡੇ ਸਾਹਮਣੇ ਫਰਿਆਦ ਕਰ ਰਹੀਆਂ ਆਪਦੀ ਮਾਂ ਦੀ ਜ਼ਿੰਦਗੀ ਬਚਾਉਣ ਦੇ ਲਈ, ਜਿਹੜੀ ਕਿ 2 ਮਹੀਨਿਆਂ ਤੋਂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਤੇ ਅੱਜ ਤੁਸੀਂ ਵੇਖੋ ਕਿ ਬਿਨਾਂ ਇਲਾਜ ਤੋਂ ਘਰੇ ਪਈ ਹੋਈ ਆ ਇਹ ਭੈਣ। ਤੇ ਆਪਾਂ ਭੈਣ ਨੂੰ ਪੁੱਛਦੇ ਹਾਂ ਕਿ ਕੀ ਉਹ ਸਾਰੀ ਸੰਗਤ ਨੂੰ ਭੈਣੇ ਤੂੰ ਕੀ ਕਹਿਣਾ ਚਾਹੁੰਦੀ ਆ ਆਪਦੇ ਵੱਲੋਂ ਕੀ?
ਮੇਰਾ ਇਲਾਜ ਕਰਾ ਦਿਓ, ਮੈਨੂੰ ਬਚਾ ਲਓ, ਮੇਰੇ ਬੱਚਿਆਂ ਦੇ ਵਿੱਚ ਮੈਨੂੰ ਖੜੀ ਕਰ ਦਿਓ।
ਸੰਗਤ ਜੀ, ਅੱਜ ਤੁਸੀਂ ਇਹ ਵੇਖੋ ਕਿ ਜਿਹੜੀ ਮਾਂ ਦੇ ਉੱਤੇ ਚਾਰ ਆਪਦੀਆਂ ਧੀਆਂ ਦੀ ਜ਼ਿੰਮੇਵਾਰੀ ਆ ਤੇ ਉਹਨੂੰ ਆਪਦੀ ਤਕਲੀਫ, ਆਪਦੀ ਬਿਮਾਰੀ ਦਾ ਕੋਈ ਦੁੱਖ ਨਹੀਂ ਅੱਜ, ਤੇ ਉਹਨੂੰ ਇਹ ਹੈ ਕਿ ਮੇਰੀਆਂ ਧੀਆਂ ਕਿੱਥੇ ਜਾਣਗੀਆਂ, ਜਿਹੜੀਆਂ ਛੋਟੀਆਂ-ਛੋਟੀਆਂ ਮਾਸੂਮ ਇਹ ਤੁਸੀਂ ਵੇਖ ਰਹੇ ਹੋ ਕਿ ਕੀ ਇਹ ਨਾ ਕਿਸੇ ਤੋਂ ਮੰਗ ਕੇ ਚੰਗੀ ਤਰ੍ਹਾਂ ਖਾਣ ਵਾਲੀਆਂ ਤੇ ਨਾ ਆਪ ਕਮਾਉਣ ਵਾਲੀਆਂ, ਨਾ ਕਿਸੇ ਨੂੰ ਕੁਝ ਆਪਦਾ ਦੱਸਣ ਜੋਗੀਆਂ ਹਜੇ। 70 ਤੋਂ 80 ਹਜ਼ਾਰ ਰੁਪਇਆ ਡਾਕਟਰ ਨੇ ਦੱਸਿਆ ਜਿਹੜਾ ਕਿ ਭੈਣ ਦੇ ਇਲਾਜ ਦੇ ਉੱਤੇ ਖਰਚ ਆਉਣਾ ਹੈ। ਤੇ ਮੈਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ ਕਿ